ਸਾਡੇ ਦਰਿਆਵਾਂ 'ਚ ਪਾਣੀ ਘਟ ਗਿਆ, ਸਾਡੀਆਂ ਆਪਣੀਆਂ ਨਹਿਰਾਂ ਸੁੱਕੀਆਂ ਤੋਂ ਬਾਹਰਲੇ ਸੂਬਿਆਂ ਦੀਆਂ ਨਹਿਰਾਂ ਭਰੀਆਂ ਜਾ ਰਹੀਆਂ। ਚਿੰਤਾ 'ਚ ਅੱਜ ਕਿ ਸਾਡੇ ਪਾਣੀ ਦਾ ਬਣੂਗਾ ਕੀ। ਕੁਦਰਤੀ ਤੌਰ ਤੇ ਇਹ ਸਵਾਲ ਆਏਗਾ ਕਿ ਕਿਸ ਤਰ੍ਹਾਂ ਇਹ ਪਾਣੀ ਵਧੇ, ਤਾਂ ਉਸ 'ਚ ਜਿੰਨਾ Punjab ਨੂੰ ਅੱਜ ਪਾਣੀ ਦੀ ਲੋੜ ਹੈ, ਤਾਂ ਉਸ 'ਚ ਦਰਿਆਈ ਪਾਣੀਆਂ ਦਾ ਜਿਹੜਾ ਡਿਸਪਿਊਟ ਹੈ ਉਸ ਨੂੰ ਹੱਲ ਕਰਨ ਦੀ ਲੋੜ ਪਏਗੀ। Punjab ਦਾ ਟੋਟਲ ਜਿਹੜਾ ਨਹਿਰੀ ਸਿਸਟਮ ਹੈ ਉਹ ਲਗਭਗ ਜਿਹਨੂੰ ਕਹੇ ਚਰਮਰਾਇਆ ਹੋਇਆ ਆ।
Punjab ਦੇ ਦਰਿਆਈ ਅਤੇ ਜ਼ਮੀਨੀ ਪਾਣੀ ਨੂੰ ਬਚਾਉਣ ਦੇ ਲਈ ਅੱਜ ਕਿਸਾਨਾਂ ਵੱਲੋਂ ਸਿੱਧੇ ਤੌਰ ਤੇ ਕਿਸਾਨ ਭਵਨ ਦੇ ਵਿੱਚ ਇੱਕ ਸੈਮੀਨਾਰ ਰੱਖਿਆ ਗਿਆ, ਜਿਸ ਦੇ ਵਿੱਚ ਬੁੱਧੀਜੀਵੀ, ਕਿਸਾਨ ਅਤੇ ਬਹੁਤ ਸਾਰੇ ਕਿਸਾਨ ਆਗੂ ਮੌਜੂਦ ਸੀਗੇ। ਗੱਲਬਾਤ ਕਰਦੇ ਆ ਸਾਡੇ ਨਾਲ ਰਮਿੰਦਰ ਪਟਿਆਲਾ ਜੀ। ਰਮਿੰਦਰ ਰਮਿੰਦਰ ਜੀ, ਲਗਾਤਾਰ ਪਾਣੀਆਂ ਦੀ ਲੜਾਈ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਕਿ ਆਉਣ ਵਾਲਾ ਸਮਾਂ ਸਾਡਾ ਜਿਹੜਾ ਕਿ ਪਾਣੀ ਦੀ ਲੜਾਈ ਨੂੰ ਲੈ ਕੇ ਹੋਵੇਗਾ। ਉਨਤਾਲੀ ਤੱਕ ਦਾ ਸਮਾਂ ਦਿੱਤਾ ਗਿਆ ਮਾਹਿਰਾਂ ਵੱਲੋਂ, ਕਹਿੰਦੇ ਕਿ ਉਨਤਾਲੀ ਤੱਕ ਪਾਣੀ ਖਤਮ ਹੋ ਜਾਵੇਗਾ ਜਾਂ ਜੋ ਜ਼ਮੀਨੀ ਹੇਠਲਾ ਪਾਣੀ ਆ, ਤੇ ਰਿਪੇਰੀਅਨ ਅਸੂਲਾਂ ਤੇ ਵੀ ਸਵਾਲ ਖੜੇ ਹੁੰਦੇ ਆ ਜਦੋਂ ਐਸ ਵਾਈ ਐਲ ਦੀ ਗੱਲ ਹੁੰਦੀ ਆ। ਹੁਣ ਤੁਸੀਂ ਪੁਨਰਗਠਨ ਐਕਟ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਬਦਲਾਅ ਹੋਣੇ ਚਾਹੀਦੇ, ਕੀ ਕਹਿਣਾ ਚਾਹੁੰਦੇ?
ਦੇਖੋ, ਅੱਜ ਸੈਮੀਨਾਰ ਅਸੀਂ Punjab 'ਚ ਜੋ ਪਾਣੀ ਦਾ ਕ੍ਰਾਈਸਿਸ ਵੱਧ ਰਿਹਾ ਸੀ, ਜ਼ਮੀਨ ਹੇਠੋਂ ਪਾਣੀ ਜ਼ਿਆਦਾ ਕੱਢ ਰਹੇ ਹਾਂ ਔਰ ਰੀਚਾਰਜ ਘੱਟ ਹੋ ਰਿਹਾ। ਸਾਡੇ ਦਰਿਆਵਾਂ 'ਚ ਪਾਣੀ ਘਟ ਗਿਆ, ਸਾਡੀਆਂ ਆਪਣੀਆਂ ਨਹਿਰਾਂ ਸੁੱਕੀਆਂ ਤੋਂ ਬਾਹਰਲੇ ਸੂਬਿਆਂ ਦੀਆਂ ਨਹਿਰਾਂ ਭਰੀਆਂ ਜਾ ਰਹੀਆਂ ਨੇ। ਤੋਂ ਇਹਨਾਂ ਸਾਰੀਆਂ ਗੱਲਾਂ ਦਾ Punjab ਦਾ ਕਿਸਾਨ ਆ ਜਿਹੜਾ ਇਸ ਗੱਲੋਂ ਸੰਕਟ 'ਚ ਹੈ, ਚਿੰਤਾ 'ਚ ਅੱਜ ਕਿ ਸਾਡੇ ਪਾਣੀ ਦਾ ਬਣੂਗਾ ਕੀ। ਉਹਨਾਂ ਗੱਲਾਂ ਲਈ ਅੱਜ ਕਿਸਾਨ ਜਥੇਬੰਦੀਆਂ ਨੇ ਸਿਰ ਜੋੜਿਆ ਸੀ ਔਰ ਮਾਹਰ ਬੁਲਾਏ ਸੀ ਵੀ ਆਓ ਕੋਈ ਰਾਏ, ਕੀ ਸਥਿਤੀ ਹੈ, ਕਿਸ ਤਰ੍ਹਾਂ ਨਹੀਂ, ਇੱਕ ਐਜੂਕੇਸ਼ਨ, ਇੱਕ ਚੇਤਨਾ, ਇੱਕ ਜਾਗਰਤੀ ਜਿਹਨੂੰ ਕਹਿੰਦੇ ਨੇ, ਉਸ ਗੱਲ ਲਈ ਕੀ ਕੁਛ ਕਰਨ ਦੀ ਲੋੜ ਹੈਗੀ ਹੈ। ਤਾਂ ਉਹਨਾਂ ਚੀਜ਼ਾਂ ਦਾ ਅਸੈਸਮੈਂਟ ਕੀਤੀ ਹੈ, ਜ਼ਮੀਨ ਹੇਠਲੇ ਪਾਣੀ ਦਾ ਕੀ ਲੈਵਲ ਹੈ, ਕਿੱਥੋਂ ਤੱਕ ਪਹੁੰਚਿਆ ਹੋਇਆ ਹੈ, ਭਾਰੇ ਮੈਟਲ ਕਿਸ ਥਾਂ ਤੋਂ ਜਾ ਕੇ ਆਉਣਗੇ। ਤਾਂ ਟੈਕਨੀਕਲ ਮਾਹਰ ਵੀ ਜਿਹੜੇ ਅੱਜ ਅਸੀਂ ਸੱਦੇ ਸੀਗੇ, ਤਾਂ ਉਹਨਾਂ ਨੇ ਸਥਿਤੀ ਰੱਖੀ ਹੈ। ਉਸ 'ਚੋਂ ਇਹ ਹੈ ਵੀ ਇੱਕ ਤਾਂ ਟੋਟਲ ਜਿਹੜਾ ਨਹਿਰੀ ਇਰੀਗੇਸ਼ਨ ਹੈ ਜਿਹੜੀ ਇਹ ਵਧਾਉਣ ਦੀ ਲੋੜ ਹੈ Punjab 'ਚ, ਔਰ ਉਸ ਲਈ ਕੁਦਰਤੀ ਤੌਰ ਤੇ ਇਹ ਸਵਾਲ ਆਏਗਾ ਕਿ ਕਿਸ ਤਰ੍ਹਾਂ ਇਹ ਪਾਣੀ ਵਧੇ, ਤਾਂ ਉਸ 'ਚ ਜਿੰਨਾ Punjab ਨੂੰ ਅੱਜ ਪਾਣੀ ਦੀ ਲੋੜ ਹੈ, ਤਾਂ ਉਸ 'ਚ ਦਰਿਆਈ ਪਾਣੀਆਂ ਦਾ ਜਿਹੜਾ ਡਿਸਪਿਊਟ ਹੈ ਉਸ ਨੂੰ ਹੱਲ ਕਰਨ ਦੀ ਲੋੜ ਪਏਗੀ। ਔਰ ਉਸ ਨੂੰ ਹੱਲ ਕਰਨ ਲਈ ਕੀ ਚੀਜ਼ ਆਧਾਰ ਬਣਾਈ ਜਾਵੇ, ਕੀ ਪੋਲਿਟਿਕਸ ਹੋਵੇ? ਨਹੀਂ, ਅਸੀਂ ਇਸ ਸਿੱਟੇ ਤੇ ਪਹੁੰਚੇ ਹਾਂ ਇਸ ਸੈਮੀਨਾਰ ਕਿ ਪ੍ਰਿੰਸੀਪਲਸ ਫੜੇ ਜਾਣ, ਕਨਸਟੀਟਿਊਸ਼ਨਲ ਚੀਜ਼ਾਂ ਫੜੀਆਂ ਜਾਣ ਸੰਵਿਧਾਨਕ ਤੌਰ ਤੇ ਜੋ ਹੈਗੀਆਂ ਨੇ, ਜਾਂ ਸਾਡੇ ਕੋਲੇ ਜੋ ਰਿਪੇਰੀਅਨ ਸਿਧਾਂਤ ਜੋ ਅਗਵਾਈ ਦਿੰਦਾ, ਇਹ ਦੋ ਹੀ ਚੀਜ਼ਾਂ ਹੱਲ ਨੇ। ਨਾ ਤਾਂ ਇਹਦੇ 'ਚ ਸੁਪਰੀਮ ਕੋਰਟ ਹੱਲ ਕਰ ਪਾਏਗੀ, ਨਾ ਹੀ ਕੋਈ ਸੂਬਿਆਂ ਦੀਆਂ ਪੋਲੀਟੀਕਲ ਪਾਰਟੀਆਂ ਉਸ ਤਰ੍ਹਾਂ ਕੋਈ ਇਸ 'ਚ ਉਸ ਤਰ੍ਹਾਂ ਦੀ ਅੱਗ ਲਾ ਸਕਣ, ਚਾਹੇ ਉਹ ਹਰਿਆਣੇ ਨੂੰ Punjab ਵਿਰੁੱਧ ਖੜਾ ਕਰਦੀਆਂ ਜਾਂ ਹੋਰ ਆ। ਤਾਂ ਪ੍ਰਿੰਸੀਪਲ ਫੜ ਲਏ ਜਾਣ। ਇੰਟਰ ਵਾਟਰ ਸਟੇਟ ਡਿਸਪਿਊਟ, ਜਿਹੜਾ ਇੰਟਰ ਸਟੇਟ ਡਿਸਪਿਊਟ ਬਿੱਲ ਹੈ ਜਿਹੜਾ ਵਾਟਰ ਦਾ ਉੱਨੀ ਸੌ ਛਪੰਜਾ ਜਿਹੜਾ ਬਣਿਆ, ਉਹ ਇਹ ਕਹਿੰਦਾ ਹੈ, ਉਹਦਾ ਉਹਦਾ ਦੇ ਵਿੱਚ ਹੈ ਕਿ ਜਿੰਨਾ ਜਿੱਥੋਂ ਦਰਿਆ ਲੰਘਦੇ ਹੋਣ, ਉਹ ਦਰਿਆਵਾਂ ਦੇ ਲੰਘਣ ਵਾਲੇ ਸੂਬਿਆਂ 'ਚ ਉਹ ਰੌਲਾ ਆ। ਹੁਣ ਸਾਡਾ Punjab ਦਾ ਕੋਈ ਦਰਿਆ ਤਾਂ ਰਾਜਸਥਾਨ 'ਚੋਂ ਨਿਕਲਦਾ ਨਹੀਂ, ਠੀਕ ਹੈ। ਤੋ ਇਸ ਕਰਕੇ ਸਾਡਾ Punjab ਦੀ ਮਾਲਕੀ ਦੇ ਹੱਕ ਤਸਲੀਮ ਕਰਨ ਦਾ ਸਵਾਲ ਆ। ਤੋ ਇਹ ਜੇ ਮਾਲਕੀ ਹੱਕ ਰਿਪੇਰੀਅਨ ਤਹਿਤ ਤਸਲੀਮ ਕਰ ਲਓਗੇ ਤਾਂ ਕਨਸਟੀਟਿਊਸ਼ਨਲ ਤਹਿਤ ਵੰਡ ਕਰ ਲਾਂਗੇ, ਉਹਦੀ ਕੀਮਤ ਦੇ ਦੇਣੋ ਸਾਨੂੰ।
ਤੋ ਉਸ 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 ਉਹਨਾਂ ਚੀਜ਼ਾਂ ਨੂੰ ਇਸ ਗੱਲ ਦੇ ਉੱਪਰ ਅੱਜ ਚਰਚਾ 'ਚ ਲਿਆਂਦੀ ਗਈ ਹੈ। ਹਰਿਆਣੇ ਨਾਲ ਵੀ ਇਸ ਮਾਮਲੇ ਦੇ ਉੱਪਰ ਅਸੀਂ ਕੋਈ ਮਾਨਵਤਾ ਵਿਰੋਧੀ ਨਹੀਂ, ਪਰ ਜਦੋਂ ਸਾਡੇ ਕੋਲੇ ਪਾਣੀ ਘਟ ਰਿਹਾ, ਸਾਡੀ ਸਾਡੀ ਲੋੜ ਉਹ ਆ, ਤਾਂ ਉਸ 'ਚ ਪਹਿਲਾਂ ਸਾਡੀ ਲੋੜ ਨੂੰ ਜਿਹੜਾ ਜਿਹੜਾ ਸੂਬਾ ਜਿਹਦੇ 'ਚੋਂ ਜਿਹਦੇ ਜਿਹੜਾ ਨੁਕਸਾਨ ਸਹਿੰਦਾ ਆ, ਜਿਹਦੇ 'ਚੋਂ ਦਰਿਆ ਲੰਘਦੇ ਨੇ, ਉਹਦੀ ਲੋੜ ਪੂਰੀ ਨਾ ਹੋਵੇ ਤਾਂ ਬਾਹਰ ਕਿਉਂ ਜਾਊਗਾ ਉਹ ਸਾਰਾ ਮਾਮਲਾ? ਤਾਂ ਇਸ ਨੂੰ ਦੁਬਾਰ ਤੋਂ ਦੇਖਣ ਦੀ ਜ਼ਰੂਰਤ ਹੈ ਔਰ ਉਹ ਦੇਖਿਆ ਤਾਂ ਹੀ ਜਾਊਗਾ ਜੇ Punjab ਦਾ ਮਾਲਕੀ ਹੱਕ ਤਸਲੀਮ ਕੀਤਾ ਜਾਊਗਾ। ਨੰਬਰ ਇੱਕ, ਉਹ ਅੱਜ ਇੱਕ ਤਾਂ ਉੱਭਰ ਕੇ ਗੱਲ ਸਾਹਮਣੇ ਆਈ ਹੈ। ਦੂਜੀ ਚੀਜ਼ ਇਹ ਆਈ ਹੈ ਕਿ Punjab ਦਾ ਟੋਟਲ ਜਿਹੜਾ ਨਹਿਰੀ ਸਿਸਟਮ ਹੈ, ਉਹ ਲਗਭਗ ਜਿਹਨੂੰ ਕਹੇ ਚਰਮਰਾਇਆ ਹੋਇਆ ਆ। ਇਹ ਅੰਗਰੇਜ਼ਾਂ ਦੇ ਦੌਰ ਦਾ ਬਣਿਆ ਹੋਇਆ ਔਰ ਉਸੇ ਤਰ੍ਹਾਂ ਦਾ ਚੱਲਿਆ ਆਉਂਦਾ। ਇਸ ਨੂੰ ਪ੍ਰੋਪਰ ਓਵਰਹਾਲਿੰਗ ਕਰਨ ਲਈ, ਇਸ ਨੂੰ ਪ੍ਰੋਪਰ ਠੀਕ ਢੰਗ ਨਾਲ ਚੰਗੀ ਹਾਲਤ 'ਚ ਚੱਲਦਾ ਕਰਨ ਲਈ ਪੰਦਰਾਂ ਕੁ ਹਜ਼ਾਰ ਕਰੋੜ ਰੁਪਏ ਦੀ ਲੋੜ ਹੈਗੀ ਹੈ। ਤੋ ਅੱਜ ਇਸ ਗੱਲ ਦੇ ਉੱਪਰ ਸੀਗਾ ਵੀ ਇਸ ਗੱਲ ਨੂੰ ਲੈਣ ਲਈ, ਪੰਦਰਾਂ ਹਜ਼ਾਰ ਕਰੋੜ ਰੁਪਏ ਦਾ ਬੰਦੋਬਸਤ ਕਰਾਉਣ ਲਈ ਕਿਸਾਨ ਜਥੇਬੰਦੀਆਂ ਨੂੰ ਸਿਰ ਜੋੜਨਾ ਪਊਗਾ ਔਰ ਸੰਘਰਸ਼ ਦਾ ਕੋਈ ਪ੍ਰੋਗਰਾਮ ਦੇਣਾ ਪਊਗਾ। ਹੁਣ ਇਹਦੇ ਚੋਂ ਸੈਂਟਰ ਤੋਂ ਕਿੰਨਾ ਲੈਣਾ ਅਸੀਂ? ਬਜਟ ਆ ਰਿਹਾ, ਸੈਂਟਰ ਨੂੰ ਪੈਕੇਜ ਦੇਣਾ ਚਾਹੀਦਾ ਇਸ ਮਾਮਲੇ 'ਚ Punjab ਨੂੰ। ਬਾਕੀ ਸੂਬਿਆਂ ਨੂੰ ਇੰਡਸਟਰੀ ਲਈ ਰਿਆਇਤਾਂ ਦਿੰਦੀ ਆ, ਪਹਾੜੀ ਸੂਬਿਆਂ ਨੂੰ, ਤਾਂ Punjab 'ਚ ਐਗਰੀਕਲਚਰ ਪ੍ਰਮੁੱਖ ਚੀਜ਼ ਹੈ ਤੇ ਇਹਦੇ 'ਚ ਇਹ ਰਿਆਇਤ ਦੇਣੀ ਚਾਹੀਦੀ ਹੈ, ਸਾਨੂੰ ਪੈਕੇਜ ਦੇਣਾ ਚਾਹੀਦਾ। ਔਰ Punjab ਗੌਰਮੈਂਟ ਨੂੰ ਵੀ ਇਸ ਗੱਲ ਦੇ ਉੱਪਰ ਜਿਹੜਾ ਧਿਆਨ ਦੇਣਾ ਚਾਹੀਦਾ, ਕਿਉਂਕਿ ਤੁਸੀਂ ਮੋਗਿਆਂ ਦਾ ਟੋਟਲ, ਕਿਉਂਕਿ ਇਹ ਟੈਕਨੀਕਲ ਮਾਮਲਾ ਆ। ਇਰੀਗੇਸ਼ਨ 'ਚ ਜਦੋਂ ਉਦੋਂ ਵਾਟਰ ਅਲਾਉਂਸ ਤੈਅ ਕੀਤਾ ਸੀਗਾ ਤਾਂ ਉਦੋਂ ਪਾਣੀ ਵਾਟਰ ਦੀ ਇੰਟੈਂਸਿਟੀ ਕੀ ਹੈ, ਕ੍ਰੌਪ ਇੰਟੈਂਸਿਟੀ ਕੀ ਹੈ, ਸਾਰਾ ਕੁਝ ਦੇਖ ਕੇ ਤੈਅ ਹੋਇਆ ਸੀ। ਹੁਣ ਕਿਸ ਤਰ੍ਹਾਂ ਦੀ ਕ੍ਰੌਪ ਇੰਟੈਂਸਿਟੀ ਹੈ? ਹੁਣ ਤਾਂ ਰਕਬਾ ਵੱਧ ਗਿਆ। ਅਸੀਂ ਅੱਗੇ ਖੇਤ ਖਾਲੀ ਰਹਿੰਦੇ ਹੁੰਦੇ ਸੀ, ਹੁਣ ਤਾਂ ਅਸੀਂ ਦੋ ਦੋ ਤਿੰਨ ਤਿੰਨ ਫਸਲਾਂ ਲੈਂਦੇ ਹਾਂ ਔਰ ਕਮਰਸ਼ੀਅਲਾਈਜੇਸ਼ਨ ਹੋ ਗਈ ਹੈ, total market orientation, surplus produce ਕਰਦੇ ਹਾਂ ਅਸੀਂ। ਦੂਸਰੇ ਪਾਸੇ ਇੰਟੈਂਸਿਟੀ ਉਸ ਮੁਤਾਬਕ ਹੈ ਜਿਹੜੀ ਵੀ ਉਹ ਜਿਹੜੀ ਅੰਗਰੇਜ਼ਾਂ ਦੇ ਦੌਰ 'ਚ ਤੈਅ ਕੀਤੀ ਸੀ, ਉਹਦੇ ਨਾਲ ਛੇ ਗੁਣਾ ਵੱਧ ਗਈ ਹੈ। ਤਾਂ ਸਾਡਾ ਵਾਟਰ ਅਲਾਉਂਸ ਵੀ ਇਨਕਰੀਜ਼ ਕਰਨ ਦੀ ਲੋੜ ਹੈ। ਇਹ ਕੀ ਕਰ ਰਹੇ ਨੇ? ਕਿਤੇ ਮੋਗੇ ਉੱਚੇ ਕਰਤੇ, ਕਿਤੇ ਨੀਵੇਂ ਕਰਤੇ। ਇਸ ਤਰ੍ਹਾਂ ਦਾ ਇਹ ਮਾਮਲਾ ਹੱਲ ਹੀ ਨਹੀਂ ਹੋਣਾ। ਟੋਟਲ ਮਾਹਿਰਾਂ ਦੀ ਰਾਏ ਲੈ ਕੇ ਇਸ ਨੂੰ ਰੀਵੈਂਪ ਕਰਨ ਦੀ ਜ਼ਰੂਰਤ ਹੈ। ਇਸ ਨੂੰ ਸਾਰੇ ਨੂੰ ਦੁਬਾਰ ਤੋਂ ਠੀਕ ਠਾਕ ਹਾਲਤ 'ਚ ਲਿਆਉਣ ਦੀ, ਪੈਸਾ ਖਰਚਣ ਦੀ ਲੋੜ ਹੈ।
ਮਾਹਰ ਇੱਕ ਗੱਲ ਹੋਰ ਵੀ ਕਹਿੰਦੇ ਕਹਿੰਦੇ ਕਿ ਕ੍ਰੋਪ ਡਾਇਵਰਸੀਫਿਕੇਸ਼ਨ ਜਿਹੜੀ ਕਿ ਜ਼ਰੂਰੀ ਹੈ, ਜੇ ਬਦਲਾਅ ਹੋਊਗਾ, ਜੇ ਕਿਤੇ ਨਾ ਕਿਤੇ ਝੋਨੇ ਦੀ ਜ਼ਿਆਦਾ ਨਿਰਭਰ ਹੋ ਚੁੱਕੇ ਨੇ ਕਿਸਾਨ, ਕਹਿੰਦੇ ਉਹ ਕਿਉਂਕਿ ਐਮ ਐਸ ਪੀ ਮਿਲਦੀ ਆ, ਬਹੁਤ ਸਾਰੇ ਕਿਸਾਨਾਂ ਦੇ ਵੀ ਮਜਬੂਰੀਆਂ ਨੇ। ਅਗਰ ਕਹਿੰਦੇ ਫਸਲੀ ਵਿਭਿੰਨਤਾ ਆਉਂਦੀ ਆ ਤਾਂ ਕਿਤੇ ਨਾ ਕਿਤੇ ਇਹਦੇ ਵਿੱਚ ਵੀ ਬਦਲਾਅ ਹੋਏਗਾ ਕਿ ਝੋਨਾ ਸਭ ਤੋਂ ਵੱਧ ਪਾਣੀ।
ਦੇਖੋ, ਮੈਂ ਤਾਂ ਤਾਂ ਹੀ ਕਿਹਾ ਸੀ ਟੋਟਲ ਸਾਰਾ ਕੁਝ ਕੰਪਰੀਹੈਂਸਿਵਲੀ ਜੁੜਿਆ ਹੋਇਆ। Punjab 'ਚ ਜੇ ਐਗਰੇਰੀਅਨ ਸੈਕਟਰ 'ਚ ਤੁਸੀਂ ਟੋਟਲ ਡਿਵੈਲਪਮੈਂਟ ਮਾਡਲ ਬਦਲਣਾ ਤਾਂ ਤੁਹਾਨੂੰ ਦੋ ਤਿੰਨ ਚੀਜ਼ਾਂ ਕਰਨ ਦੀ ਲੋੜ ਹੈ। ਇੱਕ ਤਾਂ ਇਹ ਜਿਹੜਾ ਪ੍ਰੋ ਕਾਰਪੋਰੇਟ ਮਾਡਲ ਹੈ, ਇਹਨੂੰ ਤਿਲਾਂਜਲੀ ਦੇਣ ਦੀ ਲੋੜ ਹੈ। ਨੰਬਰ ਦੋ, ਤੁਹਾਨੂੰ ਐਮ ਐਸ ਪੀ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਦੇਣ ਦੀ ਲੋੜ ਹੈ ਔਰ M S P C two plus ਪੰਜਾਹ ਪਰਸੈਂਟ ਨਾਲ ਦੇਣ ਦੀ ਲੋੜ ਹੈ।
ਤੀਸਰਾ, ਤੁਹਾਨੂੰ ਟੋਟਲ ਆਪਣੀ ਜਿਹੜੀ ਐਗਰੀਕਲਚਰ ਰਿਸਰਚ ਹੈ, ਉਹ ਇੱਥੋਂ ਦੀਆਂ ਕੁਦਰਤੀ ਲੋੜਾਂ ਦੇ ਮੁਤਾਬਕ, ਇੱਥੋਂ ਦੇ ਕਲਾਈਮੇਟ ਦੇ ਮੁਤਾਬਕ, ਇੱਥੋਂ ਦੇ ਐਗਰੋ ਕਲਾਈਮੇਟ ਜ਼ੋਨ ਦੇ ਮੁਤਾਬਕ ਡੀਸੈਂਟਰਲਾਈਜ਼ਡ ਕਰਨ ਦੀ ਜ਼ਰੂਰਤ ਹੈ। ਇਹ ਕਾਰਪੋਰੇਟ ਓਰੀਐਂਟਡ ਰਿਸਰਚ ਹੈ, ਉਸ ਢੰਗ ਨਾਲ ਡੀਸੈਂਟਰਲਾਈਜ਼ਡ ਕਰਕੇ ਤਾਂ ਜੋ ਸਾਡੀ ਜਿਹੜੇ ਦੇਸੀ ਕਿਸਮਾਂ ਨੇ ਉਹਨਾਂ ਦੀ ਪ੍ਰੋਡਕਟਿਵਿਟੀ ਵੱਧ ਸਕਦੀ ਹੋਵੇ। ਔਰ ਦੂਸਰੇ ਪਾਸੇ ਇਰੀਗੇਸ਼ਨ ਹੈ ਜਿਹੜੀ, ਨਹਿਰੀ ਸਿੰਚਾਈ ਹੈ ਜਿਹੜੀ, ਇਹਦੇ ਹੇਠ ਰਕਬਾ ਵਧਾਉਣ ਦੀ ਜ਼ਰੂਰਤ ਹੈ। ਇਹ ਟੋਟਲ ਕੰਪਰੀਹੈਂਸਿਵ ਹੱਥ ਪਾਉਣਾ ਪਊਗਾ, ਕਿਸੇ ਇੱਕ ਚੀਜ਼ ਨੂੰ ਹੱਥ ਪਾ ਕੇ ਹੱਲ ਹੋਣਾ ਨਹੀਂ। ਇਸ ਕਰਕੇ ਪਾਣੀ ਦਾ ਸਵਾਲ ਫੌਰੀ ਸਵਾਲ ਹੈ, ਖਤਮ ਹੋ ਰਿਹਾ। ਜਦੋਂ ਇਹਦੇ ਨਾਲ ਜਾਵਾਂਗੇ ਤਾਂ ਇਹਦੇ ਨਾਲ ਬਾਕੀ ਚੀਜ਼ਾਂ ਵੀ ਜੁੜੀਆਂ ਹੋਈਆਂ ਨੇ, ਡਾਇਵਰਸੀਫਿਕੇਸ਼ਨ ਤੇ ਹੋਰ ਸਾਰੀਆਂ ਚੀਜ਼ਾਂ। ਇਹ ਡਿਸਕੋਰਸ ਥੱਲੇ ਹੀ ਥੱਲੇ ਕਿਸਾਨੀ 'ਚ ਥੱਲੇ ਹੀ ਥੱਲੇ ਫੈਲਾਵਾਂਗੇ। ਅੱਜ ਦੇ ਸੈਮੀਨਾਰ 'ਚ ਵੀ ਇਸੇ ਤਰ੍ਹਾਂ ਨਾਲ ਚੀਜ਼ਾਂ ਜੁੜੀਆਂ ਹੋਈਆਂ ਸੀ ਵੀ ਮੱਕੀ ਹੈ ਜਿਹੜੀ ਇਸ ਰੁੱਤ ਦੀ ਕਿੰਨਾ ਪਾਣੀ ਲੈਂਦੀ ਹੈ, ਔਰ ਉਹ ਜਦੋਂ ਨਮੀ ਰਹਿਤ ਜਿਹੜੀ ਹਵਾ ਚੱਲਦੀ ਹੈ, ਲੋ ਚੱਲਦੀ ਆ, ਉਹ ਕਿਸ ਤਰ੍ਹਾਂ ਇਵੈਪੋਰੇਟ ਕਰਦੀ ਹੈਗੀ ਆ, ਜਾਂ ਕਿਹੜੀਆਂ ਕਿਹੜੀਆਂ ਥਾਵਾਂ 'ਤੇ ਕਿਵੇਂ ਕਿਵੇਂ ਚੀਜ਼ਾਂ ਜਿਹੜੀਆਂ ਉਹ ਬਦਲਣ ਦੀ ਜ਼ਰੂਰਤ ਹੈ। ਨਰਮਾ ਬੈਲਟ 'ਚ ਵੀ ਝੋਨਾ ਚਲਾ ਗਿਆ, ਉਹਦੇ ਨਾਲ ਜਿਹੜੀ ਨਮੀ ਬਣਦੀ ਹੈ, ਜਿਹੜੀ ਸੁੰਡੀ ਆ ਗਈ, ਉਹ ਮਰਦੀ ਹੋਈ ਨਹੀਂ ਹੈ। ਤੋ ਇਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਨੇ, ਇਹ ਸਾਰੀਆਂ ਚੀਜ਼ਾਂ ਦੇ ਉੱਪਰ ਅੱਜ ਮਾਹਿਰਾਂ ਨੇ ਟੋਟਲ ਜੋ ਦੱਸਿਆ, ਉਹਦੇ ਚੋਂ ਇਹੀ ਚੀਜ਼ ਨਿਕਲਦੀ ਹੈ, ਇੱਕ ਤਾਂ ਵੀ ਰਿਪੇਰੀਅਨ ਤਹਿਤ Punjab ਦਾ ਮਾਲਕੀ ਹੱਕ ਤਸਲੀਮ ਕੀਤਾ ਜਾਵੇ, ਦੂਸਰਾ ਨਹਿਰੀ ਸਿਸਟਮ ਨੂੰ ਰੀਵੈਂਪ ਕੀਤਾ ਜਾਵੇ, ਉਹਦੇ ਲਈ ਗੌਰਮੈਂਟ ਪੈਸਾ ਖਰਚੇ, ਔਰ ਤੀਸਰਾ ਇਹ ਹੈਗਾ ਹੈ ਕਿ ਟੋਟਲ ਡਾਈਵਰਸੀਫਿਕੇਸ਼ਨ ਦੇ ਇਸ਼ੂ ਨੂੰ ਕੰਪਰੀਹੈਂਸਿਵਲੀ ਡੀਲ ਕੀਤਾ ਜਾਵੇ। ਇੱਕ ਦੂਕਾ ਕਰਕੇ ਇੱਦਾਂ ਚੀਜ਼ਾਂ ਨਾਲ ਹੱਲ ਨਹੀਂ ਹੋਣਾ।
ਕੋਈ ਪਾਣੀ ਬਚਾਉਣ ਨੂੰ ਲੈ ਕੇ ਗੱਲਬਾਤ ਹੋਈ ਸੈਮੀਨਾਰ ਦੇ ਵਿੱਚ, ਕਿਉਂਕਿ ਸ਼ਹਿਰ ਨੇ, ਸ਼ਹਿਰਾਂ ਦੇ ਵਿੱਚ ਵੀ ਵਾਟਰ ਹਾਰਵੈਸਟਿੰਗ ਹੋ ਸਕਦੀ ਹੈ, ਪਿੰਡਾਂ ਦੇ ਵਿੱਚ ਵੀ ਹੋ ਸਕਦੀ ਆ। ਜੋ ਨ- ਅ, ਬਾਰਿਸ਼ ਅੱਜ ਕੱਲ੍ਹ ਹਰ ਸਾਲ ਦੇ ਵਿੱਚ ਤਕਰੀਬਨ ਬੇਮੌਸਮੀ ਵੀ ਆਉਂਦੀ ਹੈ, ਕੁਛ ਮੌਸਮੀ ਬਾਸ- ਬਾਰਿਸ਼ ਵੀ ਹੁੰਦੀ ਹੈ, ਉਸ ਨੂੰ ਬਚਾ ਕੇ ਫਸਲਾਂ ਦੇ ਵਿੱਚ ਵਰਤਿਆ ਜਾਵੇ, ਕੁਛ ਇਸ ਮੁੱਦੇ ਲੈ ਕੇ।
ਦੇਖੋ, ਮੈਂ ਪਹਿਲਾਂ ਹੀ ਕਿਹਾ ਸੀ ਟੋਟਲਟੀ 'ਚ ਇੱਕ ਚੀਜ਼ ਹੈ ਰੀਚਾਰਜਿੰਗ ਪੁਆਇੰਟ। ਅਸੀਂ ਨਹਿਰਾਂ ਦੇ ਮੁੱਢ 'ਤੇ ਵੀ ਕਹਿ ਰਹੇ ਹਾਂ, ਅਸੀਂ ਰੀਚਾਰਜਿੰਗ ਪੁਆਇੰਟ ਸ਼ਹਿਰਾਂ 'ਚ ਜਿੰਨਾ ਛੱਤਾਂ ਦੇ ਉੱਪਰ ਮੀਂਹ ਦਾ ਪਾਣੀ ਹੈ, ਇਹ ਕਿਸ ਤਰ੍ਹਾਂ, ਹਾਲਾਂਕਿ ਨਕਸ਼ਾ ਪਾਸ ਨਹੀਂ ਹੋ ਸਕਦਾ ਹੁੰਦਾ, ਪਰ ਉਹਦੇ 'ਚ ਨਾਲੋਂ ਨਾਲ ਇੱਕ ਕਹਿੰਦੇ ਲਾਈਨ ਪਾਤੀ ਵੀ ਵੀਹ ਹਜ਼ਾਰ ਰੁਪਈਆ ਦੇ ਦਿਓ, ਫੀਸ ਭਰ ਦਿਓ ਅਤੇ ਉਹ ਉਹ ਸਰ ਜਾਊਗਾ। ਇਹ ਫੀਸ ਹਟਾਉਣੀ ਚਾਹੀਦੀ ਹੈ ਔਰ ਇਹ ਕੰਡੀਸ਼ਨ ਬਣਾਉਣੀ ਚਾਹੀਦੀ ਹੈ, ਔਰ ਇਸ ਕੰਡੀਸ਼ਨ ਨੂੰ ਗੌਰਮੈਂਟ ਨੂੰ ਇਹਦੇ 'ਤੇ ਪਾਲਿਸੀ ਬਣਾਉਣੀ ਚਾਹੀਦੀ ਹੈ ਤਾਂ ਜੋ ਪ੍ਰੋਪਰਲੀ, ਤਾਂ ਜੋ ਕੋਈ ਬੈਕਟੀਰੀਆ ਜਾਂ ਹੋਰ ਕਿਸਮ ਦਾ ਵੀ ਡਿਲਿਊਟਡ ਚੀਜ਼ ਹੈ ਜਿਹੜੀ, ਪੋਲੂਟਡ ਚੀਜ਼ ਹੈ, ਉਹ ਧਰਤੀ ਦੇ ਹੇਠਾਂ ਨਾ ਜਾਵੇ। ਇਹ ਬਹੁਤ ਇੰਪੋਰਟੈਂਟ ਚੀਜ਼ ਹੈ। ਜੋ ਕੁਦਰਤ ਨੇ ਸਾਨੂੰ ਫਿਲਟਰ ਦਿੱਤਾ, ਉਹ ਫਿਲਟਰ ਵੀ ਸੁਰੱਖਿਅਤ ਰਹੇ, ਉਸ ਢੰਗ ਨਾਲ ਰੀਚਾਰਜਿੰਗ ਪੁਆਇੰਟ ਹੋਣੇ ਚਾਹੀਦੇ ਨੇ। ਇਸ ਤਰ੍ਹਾਂ ਦੀਆਂ ਸਾਰੀਆਂ ਹੀ ਗੱਲਾਂ ਅੱਜ ਇਸ ਸੈਮੀਨਾਰ 'ਚ ਹੋਈਆਂ ਨੇ, ਔਰ ਇਸ ਨੂੰ ਅਸੀਂ ਕੰਪਰੀਹੈਂਸਿਵਲੀ, ਕਿਉਂਕਿ ਅੱਜ ਸੈਮੀਨਾਰ ਹੈ, ਕੁਛ ਚੀਜ਼ਾਂ ਅਸੀਂ ਰੈਜ਼ੋਲੂਸ਼ਨ ਪਾਸ ਕੀਤੇ ਨੇ, ਭਵਿੱਖ 'ਚ ਇਹਨਾਂ ਦੇ ਨਾਲ ਜੁੜ ਕੇ ਜ਼ਰੂਰ ਕੁਛ ਨਾ ਕੁਛ ਡਿਮਾਂਡ ਬਣਾ ਕੇ ਸਟਰਗਲ ਕਰਾਂਗੇ।
ਠੀਕ। ਤਾਂ ਇਹ ਸਨ ਸਾਡੇ ਨਾਲ ਅ, ਰਮਿੰਦਰ ਸਿੰਘ ਪਟਿਆਲਾ। ਅੱਜ ਸਿੱਧੇ ਤੌਰ ਤੇ ਕਿਸਾਨਾਂ ਵੱਲੋਂ ਸੈਮੀਨਾਰ ਰੱਖਿਆ ਗਿਆ, ਜਿਸ ਵਿੱਚ ਦਰਿਆਈ ਅਤੇ ਜ਼ਮੀਨੀ ਪਾਣੀ ਬਚਾਉਣ ਦੀ ਗੱਲ ਹੋਈ। ਸਿੱਧੇ ਤੌਰ ਤੇ ਅਗਰ ਦਰਿਆਈ ਪਾਣੀ ਸੂਬਿਆਂ ਨੂੰ ਜਾਂ ਕਿਸਾਨਾਂ ਨੂੰ ਦਿੱਤੇ ਜਾਂਦੇ ਨੇ ਤਾਂ ਉਹਦੇ ਨਾਲ ਕਿਸਾਨਾਂ ਨੂੰ ਬਹੁਤ ਸਾਰਾ ਜਿਹੜਾ ਕਿ ਫਾਇਦਾ ਹੋਏਗਾ ਅਤੇ ਵਾਟਰ ਹਾਰਵੈਸਟਿੰਗ ਦੀ ਮੁੱਦਾ ਵੀ ਇਸ ਵਿਚਕਾਰ ਜਿਹੜਾ ਕਿ ਦੇਖਣ ਨੂੰ ਮਿਲਿਆ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, living India news, Chandigarh.